Alien life ਬਾਰੇ ਚਰਚਾਵਾਂ ਬਹੁਤ ਆ ਤੇ ਇਹ ਇੱਕ ਇੱਦਾਂ ਦਾ ਵਿਸ਼ਾ ਹੈ ਜਿਹਦੇ ਉੱਤੇ ਹਰ ਇੱਕ ਦੀ ਜਿਹੜੀ ਉਹ ਨਜ਼ਰ ਰਹਿੰਦੀ ਆ ਕਿ ਇਸ ਧਰਤੀ ਤੋਂ ਬਿਨਾਂ ਕਿਤੇ ਹੋਰ ਵੀ ਧਰਤੀ ਵੀ ਹੈ ਜਿੱਥੇ ਹੋਰ ਦੁਨੀਆ ਵੱਸਦੀ ਆ, ਜਿੱਥੇ ਸਾਡੇ ਵਰਗੇ ਹੋਰ ਵੀ ਲੋਕ ਹੋ ਸਕਦੇ ਆ, ਕਿਉਂਕਿ ਬ੍ਰਹਿਮੰਡ ਬਹੁਤ ਵਿਸ਼ਾਲ ਆ। ਤੁਹਾਡੀਆਂ ਸੋਚਾਂ ਤੋਂ, ਤੁਹਾਡੀਆਂ ਤੁਹਾਡੇ ਅੰਦਾਜ਼ਿਆਂ ਤੋਂ ਪਾਰ ਦੀਆਂ ਗੱਲਾਂ ਆ ਕਿ ਇਹ ਬ੍ਰਹਿਮੰਡ ਇੰਨਾ ਵਿਸ਼ਾਲ ਆ। ਸੋ ਇਸ ਬ੍ਰਹਿਮੰਡ ਦੇ ਵਿੱਚ ਇੱਕ ਹੋਰ ਜੀਵਨ ਹੋਣ ਦੀ ਆਸ ਸਾਇੰਸਦਾਨਾਂ ਵੱਲੋਂ ਕੀਤੀ ਜਾਂਦੀ ਆ। ਸ਼ੁਰੂਆਤੀ ਸਾਲਾਂ ਦੇ ਵਿੱਚ ਉੱਨੀ ਸੌ ਅਠਵੰਜਾ ਦੇ ਵਿੱਚ ਨਾਸਾ ਦੀ ਨੀਂਹ ਰੱਖੀ ਗਈ। ਉਸ ਵਕਤ ਗੱਲ ਚੱਲਦੀ ਸੀ ਕਿ ਮੰਗਲ ਗ੍ਰਹਿ ਦੇ ਉੱਤੇ, ਜਿਹਨੂੰ ਰੈੱਡ ਪਲੈਨਟ ਕਿਹਾ ਜਾਂਦਾ, ਇਹਦੇ ਉੱਤੇ ਜੀਵਨ ਆ। ਨਾਸਾ ਨੇ ਬਹੁਤ ਸਾਰੀਆਂ ਖੋਜਾਂ ਇਹਦੇ ਉੱਤੇ ਕੀਤੀਆਂ, ਕਿਉਰਿਓਸਿਟੀ ਰੋਵਰ ਵਰਗੇ ਜਿਹੜੇ ਆ ਰੋਬੋਟ ਇਹਦੇ ਉੱਤੇ ਚਲਾਏ ਤੇ ਇਹ ਗੱਲ ਪਤਾ ਲੱਗੀ ਕਿ ਹਾਂ, ਕਿਤੇ ਬਹੁਤ ਹਜ਼ਾਰਾਂ ਸਾਲ ਪਹਿਲਾਂ ਰੈੱਡ ਪਲੈਨਟ ਦੇ ਉੱਤੇ ਜੀਵਨ ਹੋ ਸਕਦਾ ਸੀ, ਪਰ ਹੁਣ ਜੀਵਨ ਮੌਜੂਦ ਨਹੀਂ ਆ। ਪਰ ਅੱਜ ਤੋਂ ਅਠਾਰਾਂ ਮਹੀਨੇ ਪਹਿਲਾਂ ਇੱਕ ਪਲੈਨਟ ਹੋਰ ਚਰਚਾ ਦੇ ਵਿੱਚ ਆਇਆ ਜਿਹਦਾ ਨਾਮ ਆ K two eighteen B। ਇਸ ਪਲੈਨਟ ਬਾਰੇ ਚਰਚਾ ਮੁੜ ਕੇ ਫਿਰ ਹੁਣ ਫਿਰ ਛਿੜੀ ਆ, ਕਿਉਂਕਿ ਅੱਜ ਤੋਂ ਦੋ ਦਿਨ ਪਹਿਲਾਂ ਕੈਂਬਰਿਜ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ, ਨਿੱਕੂ ਮਧੂਸੂਦਨ ਮਧੂਸੂਦਨ ਹੋਣਾਂ ਨੇ ਇਹ ਇੱਕ ਇੰਕਸ਼ਾਫ ਕੀਤਾ ਕਿ ਜੇਮਸ ਵੈਬ ਟੈਲੀਸਕੋਪ ਦੇ ਰਾਹੀਂ ਅਸੀਂ ਇਸ ਜਿਹੜਾ ਧਰਤੀ ਦੇ ਉੱਤੇ, ਉਹਨੂੰ ਧਰਤੀ ਕਹਿ ਸਕਦੇ ਹਾਂ, ਇਸ ਪਲੈਨਟ ਦੇ ਉੱਤੇ ਨਜ਼ਰ ਰੱਖੀ ਤੇ ਸਾਨੂੰ ਪਤਾ ਲੱਗਾ ਕਿ ਜਿਸ ਜਿਸ ਤਰ੍ਹਾਂ ਦੀਆਂ ਗੈਸਾਂ ਧਰਤੀ ਦੇ ਉੱਤੇ ਨੇ, ਹਾਈਡਰੋਜਨ ਤੇ ਕਾਰਬਨ ਡਾਈਆਕਸਾਈਡ, ਜੋ ਹਿਊਮਨਸ ਤੇ ਪਾਣੀ ਹੋਣ ਕਰਕੇ ਇਸ ਧਰਤੀ ਦੇ ਦੁਆਲੇ ਲੇਅਰ ਦੇ ਰੂਪ ਦੇ ਵਿੱਚ ਪਾਈਆਂ ਜਾਂਦੀਆਂ, ਇੱਦਾਂ ਦੀਆਂ ਹੀ ਗੈਸਾਂ ਇਸ K two eighteen B ਦੇ ਦੁਆਲੇ ਦੇਖੀਆਂ ਗਈਆਂ ਜਦੋਂ ਇਸ ਧਰਤੀ ਦੇ ਉੱਤੇ ਇੱਕ ਹੋਰ ਸੂਰਜ ਵਰਗੇ ਪਲੈਨਟ ਤੋਂ ਰੋਸ਼ਨੀ ਪਈ ਤੇ ਉਸ ਵਕਤ ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਆ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਸ ਧਰਤੀ ਦੇ ਉੱਤੇ ਜੀਵਨ ਹੋਣ ਦੀ ਆਸ ਕਿੰਨੀ ਆ, ਤੇ ਉਹਨਾਂ ਨੇ ਇੱਕ ਨੰਬਰ ਦਿੱਤੇ ਜੋ ਹੈਰਾਨੀਜਨਕ ਆ। ਉਹ ਕਹਿੰਦੇ ਸਤਾਨਵੇਂ ਪਰਸੈਂਟ ਹੋ ਸਕਦਾ ਕਿ ਇਸ ਪਲੈਨਟ ਦੇ ਉੱਤੇ ਜੀਵਨ ਹੋਵੇ, ਮਤਲਬ ਏਲੀਅਨ ਲਾਈਫ ਹੋਵੇ। ਉਹਨਾਂ ਦਾ ਕਹਿਣਾ ਕਿ ਇਹ ਧਰਤੀ ਤੋਂ ਇੱਕ ਸੌ ਵੀਹ ਲਾਈਟ ਈਅਰਸ ਦੂਰ ਆ ਤੇ ਜਿਹੜਾ ਧਰਤੀ ਦੇ ਉੱਤੇ ਅੱਜ ਤੋਂ ਅੱਜ ਤੋਂ ਅੱਜ ਹੁਣ ਤੇ ਵਕਤ ਜਿਹੜਾ ਸਭ ਤੋਂ ਤੇਜ਼ ਚੱਲਣ ਵਾਲਾ ਜਿਹੜਾ ਰਾਕਟ ਆ, ਉਹਦੇ ਉੱਤੇ ਜੇ ਅੱਜ ਵੀ ਇਹਦੇ ਵੱਲ ਨੂੰ ਤੁਰਿਆ ਜਾਵੇ ਤੇ ਇੱਕ ਪੁਆਇੰਟ ਤਿੰਨ ਮਿਲੀਅਨ ਈਅਰਸ ਲੱਗਣਗੇ, ਇੱਕ ਪੁਆਇੰਟ ਤਿੰਨ ਮਿਲੀਅਨ ਸਾਲ ਲੱਗਣਗੇ ਇਸ ਪਲੈਨਟ ਤੇ ਪਹੁੰਚਣ ਤੱਕ ਦੇ ਲਈ। ਪਰ ਉਹ ਕਹਿੰਦੇ ਆ ਸਾਡੀ ਟੈਕਨੋਲੋਜੀ ਇਸ ਪੱਧਰ ਦੀ ਆ ਤੇ ਉਹਨਾਂ ਦਾ ਇੱਕ ਪੂਰਾ ਇੱਕ ਸਮੂਹ ਆ ਜੋ ਇਸ ਪਲੈਨਟ ਦੇ ਉੱਤੇ ਕੰਮ ਕਰ ਰਿਹਾ ਕਿ ਲੋਕਾਂ ਨੂੰ ਦੱਸਿਆ ਜਾਵੇ ਕਿ ਇਸ ਪਲੈਨਟ ਦੀ ਜਿਹੜੀ ਇਹ ਜਿਹੜੀ ਸਾਰੀ ਲਾਈਟਸ ਪੈ ਰਹੀ ਹੈ ਜਾਂ ਜਿਹੜੀਆਂ ਗੈਸਾਂ ਆ, ਉਹ ਜੀਵਨ ਹੋਣ ਦੀ ਆਸ ਆ। ਉਹ ਕਹਿੰਦੇ ਤਰਲ ਪਦਾਰਥ ਇਸ ਜੀਵ ਜਿਹੜਾ ਪਲੈਨਟ ਦੇ ਉੱਤੇ ਪਾਇਆ ਗਿਆ। ਕਹਿੰਦੇ ਪਾਣੀ ਵੀ ਹੋ ਸਕਦਾ ਤੇ ਪਾਣੀ ਵਰਗੀ ਕੋਈ ਹੋਰ ਚੀਜ਼ ਵੀ ਹੋ ਸਕਦੀ ਆ, ਪਰ ਪਾਣੀ ਹੋਣ ਦੇ ਅਸਾਰ ਜ਼ਿਆਦੇ ਆ। ਇਹ ਧਰਤੀ ਤੋਂ ਢਾਈ ਗੁਣਾ ਜ਼ਿਆਦਾ ਵੱਡਾ ਆ ਤੇ ਸੱਤ ਸੌ ਟ੍ਰਿਲੀਅਨ ਮਾਈਲਸ ਪੈ ਜਾਂਦੇ ਆ, ਧਰਤੀ ਤੋਂ ਏਡੀ ਦੂਰ ਆ। ਸੋ ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਲਿਖ ਕੇ ਗਏ ਆ ਕਿ ਲੱਖ ਪਤਾਲਾਂ ਪਤਾਲ, ਲੱਖ ਅਗਾਸਾਂ ਅਗਾਸ। ਸੋ ਇਸ ਬ੍ਰਹਿਮੰਡ ਦਾ ਕੋਈ ਤੋੜ ਨਹੀਂ, ਪਰ ਜਿਹੜੀਆਂ ਗੱਲਾਂ ਇਸ ਜੇਮਸ ਜੇਮਸ ਵੈਬ ਟੈਲੀਸਕੋਪ ਦੇ ਰਾਹੀਂ ਮਧੂਸੂਦਨ ਹੁਣੀ ਨਿਕਲ ਕੇ ਰੱਖੀਆਂ, ਇਸ ਵਕਤ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਆ ਕਿ ਅਸੀਂ ਇਸ Alien life ਨੂੰ ਲੱਭਣ ਦੇ ਬਹੁਤ ਨਜ਼ਦੀਕ ਆ। ਇਹਦੇ ਬਾਬਤ ਲਗਾਤਾਰ ਜਿਹੜੀ ਆ ਉਹ ਜਿਹੜੀ ਰਿਪੋਰਟਿੰਗ ਵੀ ਹੋ ਰਹੀ ਹੈ, ਜਾਣਕਾਰੀ ਵੀ ਦਿੱਤੀ ਜਾ ਰਹੀ ਆ। ਉਹਨਾਂ ਨੂੰ ਇੱਕ ਹੋਰ ਪੁੱਛੀ ਗਈ ਗੱਲ ਬਹੁਤ ਇੰਟਰਸਟਿੰਗ। ਉਹ ਕਹਿੰਦੇ ਵੀ ਜੇ ਹੋ ਸਕੇ, ਮੰਨ ਲਓ ਇਹਦੇ ਉੱਤੇ ਜੀਵਨ ਹੋਵੇ, ਮਤਲਬ K two eighteen B ਦੇ ਉੱਤੇ ਜੀਵਨ ਹੋਵੇ, ਤਾਂ ਕੀ ਹੋ ਸਕਦਾ ਇਦਾਂ ਦਾ ਹੋਰ ਵੀ ਕੋਈ ਪਲੈਨਟ ਹੋਵੇ? ਤੇ ਉਹਨਾਂ ਦਾ ਜਵਾਬ ਸੀ ਬਿਲਕੁਲ, ਜੇ ਇਹਦੇ ਉੱਤੇ ਜੀਵਨ ਹੋਊਗਾ ਤੇ ਬਿਲਕੁਲ ਹੋਰ ਵੀ ਧਰਤੀ ਵਰਗੀਆਂ ਥਾਵਾਂ ਮੌਜੂਦ ਹੋ ਸਕਦੀਆਂ, ਜਿੱਥੇ ਉਹਨਾਂ ਦਾ ਆਪਣਾ ਸੂਰਜ ਹੋਊਗਾ, ਆਪਣੀਆਂ ਧਰਤੀਆਂ ਹੋਣਗੀਆਂ, ਆਪਣਾ ਚੰਦਰਮਾ ਹੋਊਗਾ, ਤੇ ਇਹ ਇਹ ਸਾਰਾ ਕੁਝ ਹੋ ਸਕਦਾ ਉਹਦੇ ਦੁਆਲੇ। ਇੱਕ ਉਹਨਾਂ ਦੀ ਮੈਂ ਗੱਲਬਾਤ ਸੁਣ ਰਿਹਾ ਸੀ ਤੇ ਉਹਨਾਂ ਨੇ ਨਾ ਗੱਲਬਾਤ ਕਰਦਿਆਂ ਕਰਦਿਆਂ ਆਪਣੇ ਸਟੂਡੈਂਟਸ ਨੂੰ ਕਿਹਾ, ਉਹ ਕਹਿੰਦੇ ਜਿਹੜੀ ਆਪਾਂ ਗੱਲਬਾਤ ਇੱਥੇ ਕੀਤੀ ਆ ਇਹ ਸਾਰੀ ਸੀਕਰਟ ਆ। ਮਤਲਬ ਇਹਦਾ ਕਹਿਣ ਦਾ ਇਹ ਆ ਕਿ ਜਿਹੜੀ ਗੱਲਬਾਤ ਉਹਨਾਂ ਨੇ ਸਾਡੇ ਤਾਈਂ ਸਾਂਝੀ ਕੀਤੀ ਆ ਜਾਂ ਮੀਡੀਆ ਤਾਈਂ ਕੀਤੀ ਆ, ਇਹ ਸਾਰੀ ਗੱਲਬਾਤ ਦਾ ਬਹੁਤ ਅੰਸ਼ ਮਾਤਰ ਆ, ਮਤਲਬ ਦੋ ਜਾਂ ਤਿੰਨ ਪਰਸੈਂਟ ਗੱਲਬਾਤ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਆ। ਜਾਣਕਾਰੀ ਉਹਨਾਂ ਕੋਲ ਇਹਨਾਂ ਦੇ ਉਹਨਾਂ ਦੇ ਕੋਲ ਇਹਦੇ ਬਾਬਤ ਬਹੁਤ ਆ, ਇਹਦਾ ਮਤਲਬ ਕਿਉਂਕਿ ਇੰਨੇ ਪੁਖਤਾ ਤਰੀਕੇ ਦੇ ਨਾਲ ਇੱਕ ਪਰਸੈਂਟੇਜ ਉਹਨਾਂ ਨੇ ਦੇ ਦਿੱਤੀ, ਉਹ ਕਹਿੰਦੇ ਹੋ ਸਕਦਾ ਸਤਾਨਵੇਂ ਪਰਸੈਂਟ ਇਸ ਜਿਹੜੇ ਪਲੈਨਟ ਦੇ ਉੱਤੇ ਜੀਵਨ ਹੋਵੇ। ਸੋ ਸਤਾਨਵੇਂ ਪਰਸੈਂਟ ਦਾ ਇੱਕ ਡਾਟਾ ਦੇ ਦੇਣਾ ਇੱਕ ਜਿਹੜੇ ਸਾਇੰਸਦਾਨ ਦੇ ਵੱਲੋਂ ਜੋ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਜਿਹੜਾ ਕੰਮ ਕਰ ਰਿਹਾ ਇਸ ਵਕਤ ਆਪਣੇ ਸਮੂਹ ਦੇ ਨਾਲ, ਇੱਕ ਬਹੁਤ ਜਿਹੜੀ ਆ ਉਹ ਵੱਡੀ ਗੱਲ ਮੰਨੀ ਜਾਂਦੀ ਆ। ਸੋ ਉਹਨਾਂ ਦੇ ਕੋਲ ਜਾਣਕਾਰੀਆਂ ਹੋਰ ਵੀ ਹੋਣਗੀਆਂ ਜੋ ਅੱਗੇ ਤੋਂ ਅੱਗੇ ਪੁਖਤਾ ਤਰੀਕੇ ਦੇ ਨਾਲ ਉਸ ਉਹਨਾਂ ਕੋਲ ਜਦੋਂ ਹੋਣਗੀਆਂ ਤੇ ਉਹ ਦੁਨੀਆ ਦੇ ਨਾਲ ਸਾਂਝਾ ਕਰਨਗੀਆਂ। ਪਰ Alien life ਬਾਰੇ ਮਿੱਥ ਬਹੁਤ ਆ। ਇੰਗਲੈਂਡ ਦੇ ਵਿੱਚ ਵੀ ਇਹਦੇ ਬਾਬਤ ਇੱਕ ਬਹੁਤ ਚਰਚਾ ਚੱਲਦੀ ਆ। ਇੱਥੇ ਇੱਥੇ ਬਹੁਤ ਸਾਰੀਆਂ ਜਿਹੜੇ ਇੱਦਾਂ ਦੇ ਜਿਹੜੇ ਪਾਏ ਜਾਂਦੇ ਆ, ਜਿਵੇਂ ਜਿਵੇਂ ਆਪਾਂ ਗੱਲ ਕਰਦੇ ਆ ਸਟੋਨ ਹੈਂਜ ਆ। ਸਟੋਨ ਹੈਂਜ ਦੀ ਬਾਬਤ ਬਹੁਤ ਗੱਲਾਂ ਕੀਤੀਆਂ ਜਾਂਦੀਆਂ ਵੀ ਇਹ ਪਤਾ ਨਹੀਂ ਕਿੱਦਾਂ ਕਿਸ ਨੇ ਬਣਾਇਆ, ਹੈ ਨਾ, ਇਹ ਇਹ ਬਹੁਤ ਗੱਲਾਂ ਇਹਦੇ ਬਾਬਤ ਹੁੰਦੀਆਂ।
ਸੋ ਇਹ ਸਾਇੰਸ ਦੇ ਬਾਰੇ, ਟੈਕਨੋਲੋਜੀ ਦੇ ਬਾਰੇ ਜਾਂ ਹਿਊਮਨ ਲਾਈਫ ਬਾਰੇ ਜਾਂ ਸਪੇਸ ਬਾਰੇ ਜਿਹੜੇ ਰੁਚੀ ਰੱਖਣ ਵਾਲੇ ਆ, ਉਹਨਾਂ ਦੇ ਲਈ ਇਹ ਵੀਡੀਓ ਮੇਰੇ ਮੇਰੇ ਹਿਸਾਬ ਨਾਲ ਸ਼ਾਇਦ ਕੰਮ ਦੀ ਹੋਵੇ, ਕਿਉਂਕਿ ਪੰਜਾਬੀ ਮੀਡੀਆ ਦੇ ਵਿੱਚ ਇਸ ਬਾਬਤ ਬਹੁਤ ਗੱਲਾਂ ਥੋੜ੍ਹੀਆਂ ਜਿਹੀਆਂ ਘੱਟ ਹੁੰਦੀਆਂ। ਸੋ ਮੈਂ ਕੋਸ਼ਿਸ਼ ਕੀਤੀ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ। ਇਹਦੇ ਲਈ ਚੰਗਾ ਲੱਗੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।